ਅੱਜ ਇੱਕ ਛੋਟਾ ਜਿਹਾ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਸਾਡੇ ਬੁਲਾਡਾ ਦੇ ਕਾਂਗਰਸ ਪਵਨ ਦੇ ਵਿੱਚ ਜਿੱਥੇ ਨਵੇਂ ਅਪੁਆਇੰਟਮੈਂਟਸ ਕੀਤੀਆਂ ਨੇ ਕਿਸਾਨ ਸੈੱਲ ਦੀਆਂ ਜੋ ਕਾਂਗਰਸ ਪਾਰਟੀ ਦੇ ਵਿੱਚ ਇਹਨੇ ਇਹ ਸਾਰਾ ਕੁਝ ਸਾਡੇ ਬਹੁਤ ਹੀ ਸਤਕਾਰਯੋਗ ਸੁਖਪਾਲ ਸਿੰਘ ਖਿਆਰਾ ਜੀ ਜੋ 올 ਇੰਡੀਆ ਕਿਸਾਨ ਸਲ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਦੀ ਨਹਿਰਮਾਈ ਦੇ ਵਿੱਚ ਇਹ ਸਾਰਾ ਕੁਝ ਹੋਇਆ ਹੈ ਔਰ ਜਿੰਨਾ ਵੀ ਪੰਜਾਬ ਦੇ ਸਾਡੇ ਕਿਰਨਜੀਤ ਮਿੱਠਾ ਜੀ ਨੇ ਜਿਨ੍ਹਾਂ ਨੇ ਇਹ ਲੈਟਰਸ ਇਹਨਾਂ ਦੇ ਨਾਮ ਤੇ issues ਕੀਤੀਆਂ ਨੇ ਬਹੁਤ ਜਲਦੀ ਇੱਕ ਉਹਨਾਂ ਦਾ ਪ੍ਰੋਗਰਾਮ ਹੈ ਜੋ ਸਾਡੇ ਜ਼ਿਲ੍ਹਾ ਪੱਧਰ ਤੇ ਰੱਖਿਆ ਜਾਊਗਾ ਬਟ ਫਿਲਹਾਲ ਅਜੇ ਕੋਈ ਬਲੌਕ ਪ੍ਰੈਜ਼ੀਡੈਂਟ ਜੋ ਸਾਡੇ ਤਿੰਨਾਂ ਬਲਾਕਾਂ ਬੋਹਾ ਬ੍ਰੇਟਾ ਤੇ ਬੁਲਾਡਾ ਦੇ ਵਿੱਚ ਤਿੰਨੋਂ ਬਲਾਕ ਲਗਾਏ ਪ੍ਰੈਜ਼ੀਡੈਂਟਸ ਲਗਾਏ ਗਏ ਨੇ ਪਲੱਸ ਸਾਡੇ ਬੁਲਾਡਾ ਹਲਕੇ ਦੇ ਵਿੱਚੋਂ ਵਾਈਸ ਸੀਨੀਅਰ ਪ੍ਰੈਜ਼ੀਡੈਂਟ ਪਲੱਸ ਸੈਕਟਰੀ ਐਂਡ ਜਨਰਲ ਸੈਕਟਰੀ ਅਪਾਇੰਟ ਕੀਤੇ ਗਏ ਨੇ ਮੈਂ ਬਹੁਤ ਬਹੁਤ ਧੰਨਵਾਦ ਕਰਦੀਆਂ ਕਿ ਜਿਨ੍ਹਾਂ ਨੇ ਸਾਡਾ ਸਾਡੇ ਤਿੰਨਾਂ ਵਿਸ਼ਵਾਸ ਕੀਤਾ ਔਰ ਸਾਡੇ ਪੂਰੇ ਹਲਕੇ ਵਰਨਿਓ ਔਰ ਮੇਰੇ ਵੀਰ ਜੋ ਅੱਜ ਅਪਾਇੰਟ ਹੋਏ ਨੇ ਜਸਵੰਤ ਸਿੰਘ ਜੀ ਜੋ ਗੜੱਦੀ ਪਿੰਡ ਤੋਂ ਨੇ ਉਹਨਾਂ ਨੂੰ ਵਾਈਸ ਸੀਨੀਅਰ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ ਹੈ ਐਂਡ ਬਲਾਕ ਗੋਹਾ ਦੇ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ ਸਾਡੇ ਸੀਨੀਅਰ ਕਿਸਾਨ ਸੈੱਲ ਦੇ ਆਗੂ ਗੁਰਜੀਤ ਸਿੰਘ ਜੀ ਨੂੰ ਅਪਾਇੰਟ ਕੀਤਾ ਗਿਆ ਔਰ ਬੁਲਾੜਾ ਚੋਂ ਮੇਰੇ ਦਰਸ਼ਨਵੀਰ ਨੂੰ ਜਿਨ੍ਹਾਂ ਦਾ ਨਾਲ-ਨਾਲ ਇੱਕ ਪ੍ਰੈਸਿਸਾਈਟ ਦਾ ਕੰਮ ਹੈ ਉਹਨਾਂ ਨੂੰ ਫਸਲਾਂ ਬਾਰੇ ਬਹੁਤ ਹੀ ਚੰਗੀ ਨੌਲੇਜ ਹੈ ਪਲੱਸ ਸਾਡੇ ਸੈਕਟਰੀ ਤੇ ਜਨਰਲ ਸੈਕਟਰੀ ਸਾਡੇ ਯੂਥ ਤੋਂ ਅਪਾਇੰਟ ਕੀਤੇ ਗਏ ਨੇ ਬਰੇ ਪਿੰਡ ਤੋਂ ਮੇਰੇ ਵੀਰ ਦਵਿੰਦਰ ਜੀ ਨੂੰ ਮੈਂ ਸਾਰਿਆਂ ਦਾ ਤਹਿਦਿਨੋਂ ਤਨਵਾਦ ਕਰਦੀ ਹਾਂ ਮੇਰੇ ਵੀਰਾਂ ਦਾ ਜਿਨ੍ਹਾਂ ਨੇ ਅੱਜ ਸਾਡੇ ਵਿੱਚ ਮੌਜੂਦ ਨੇ ਔਰ ਅਸੀਂ ਬਹੁਤ ਹੀ ਇਨਾਂ ਬੰਨੀਆਂ ਨੂੰ ਕਹਿਣਾ ਚਾਹਾਂਗੀ ਕਿ ਇਹ ਬੜੇ ਖੁਸ਼ ਨੇ ਔਰ ਧੰਨਵਾਦ ਕਰਦੇ ਨੇ ਖਿਆਰਾ ਸਾਹਿਬ ਦਾ ਵਿਸ਼ਵਾਸ ਕੀਤਾ ਜੋ ਇਹਨਾਂ ਨੇ ਔਰ ਇਹ ਪੂਰੀ ਤਨਦੇਹੀ ਨਾਲ ਆਪਣੇ ਕੰਮ ਕਰਨ ਲਈ ਪਿਆਰ ਹੈ ਰੰਤੇਜ ਸਿੰਘ ਜੋ ਜ਼ਿਲ੍ਹਾ ਦੇ ਵਿੱਚ ਆਪਾਂ ਸੈਕਟਰੀਟ ਅਪਾਇੰਟ ਜਨਰਲ ਸੈਕਟਰੀ ਅਪਾਇੰਟ ਕੀਤੇ ਨੇ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਇੱਕ ਜੋ ਸਰਪੰਚੀ ਦੇ ਰਾਤ ਲਿਸਟ ਆਈਆਂ ਨੇ ਆਪਾਂ ਸਭ ਨੂੰ ਪਤਾ ਹੈ ਕਿ ਸਰਪੰਚੀ ਵਾਲਾ ਵਿਗਨ ਜੋ ਹੈਗਾ ਉਹ ਵੱਚ ਚੁਕਿਆ ਬਟ ਅੱਜ ਸਾਨੂੰ ਲੱਗ ਰਿਹਾ ਹੈ ਕਿ ਸਰਕਾਰ ਐਨੀ ਕ ਅੰਜਾਨ ਹੈ ਕਿ ਉਹਨਾਂ ਨੂੰ ਇਲੈਕਸ਼ਨ ਕੰਟੈਸਟ ਕਰਾਣੇ ਹੀ ਨਹੀਂ ਆ ਰਹੀ ਹੈ ਕਿਉਂਕਿ ਜਦੋਂ ਵੀ ਕੋਈ ਇਲੈਕਸ਼ਨ ਨੂੰ ਹੁੰਦਾ ਹੈ ਔਰ ਇਲੈਕਸ਼ਨ ਵੀ ਆਪਣਾ ਧਾਰਾਵਾਂ ਲਗਣੀਆਂ ਸ਼ੁਰੂ ਹੋਣਗੀਆਂ ਜਿਵੇਂ ਜਿਵੇਂ ਪ੍ਰੋਸੀਜਰਸ ਕੰਟੀਨਿਊ ਹੁੰਦੇ ਨੇ ਤਾਂ ਅੱਜ ਤੱਕ ਜਿਹੜਾ ਅਸਲਾ ਹੈ ਉਹ ਘਰਾਂ ਦੇ ਵਿੱਚ ਹੈ ਤਾਂ ਇਹ ਇੱਕ ਬਹੁਤ ਹੀ ਜ਼ਿਆਦਾ ਸਾਡੀ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਅਗਰ ਉਹ ਜਾਂ ਤਾਂ ਕੋਈ ਦਬਾਬ ਬਣਾਣਾ ਚਾਹੁੰਦੇ ਨੇ ਲੋਕਾਂ ਦੇ ਉੱਤੇ ਜਾਂ ਉਹਨਾਂ ਨੂੰ ਇੰਨਾ ਪ੍ਰੋਟੋਕੋਲਸ ਦਾ ਪਤਾ ਹੀ ਨਹੀਂ ਕਿਉਂਕਿ ਅੰਜਾਮ ਸਰਕਾਰ ਦੇ ਹੱਥ ਅਸੀਂ ਪੰਜਾਬ ਨੂੰ ਦੇ ਬੈਠੇ ਹਾਂ ਔਰ ਇਹਦਾ ਅਸੀਂ ਜਿਹੜਾ ਵੀ ਭੁਗਤ ਖਮਾਜਾ ਉਹ ਭੁਗਤ ਵੀ ਰਹੇ ਹਾਂ ਤਾਂ ਮੈਂ ਬੇਨਤੀ ਕਰਦੀ ਹਾਂ ਪ੍ਰਸ਼ਾਸਨ ਨੂੰ ਕਿ ਤੋਡਾ ਹੀ ਹਰ ਵਾਰ ਦਾ ਕੰਮ ਹੈ ਐਂਡ ਯੂ ਆਰ ਅ এডਿਕੇਟਿਡ ਪੀਪਲ ਐਂਡ ਯੂ ਹਵ ਮਸਟ ਬੀ ਟੇਕ ਕੇਅਰ ਆਫ ਥੀਸ ਥਿੰਗਸ ਕਿ ਕੋਈ ਵੀ ਇਸ ਤਰ੍ਹਾਂ ਦੀ ਜੋ ਲਾ ਐਂਡ ਆਰਡਰ ਦੀ ਪਹਿਲਾਂ ਹੀ ਸਥਿਤੀ ਬਹੁਤ ਖਰਾਬ ਹੈ ਔਰ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਇਹ ਸਭ ਚੀਜ਼ਾਂ ਨੂੰ ਉਹ ਮੇਨਟੇਨ ਕਰਦੇ ਹੋਏ ਚੱਲਣ